ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਆਸਾਨ ਬਣਾ ਕੇ ਦਿਖਾਉਂਗੀ ਇਹ ਜੁੱਤੀ, ਮਤਲਬ ਚਾਹੇ ਆਪਾਂ ਜੁੱਤੀ ਕਹਿ ਲਈਏ, ਜਰਾਬ ਕਹਿ ਲਈਏ, ਇਹਨੂੰ ਕੁਛ ਵੀ ਬੂਟ ਕਹਿ ਲਈਏ।
bunty ਚੈਨਲ।
ਦੇਖੀਏ ਕਿੰਨਾ ਵਧੀਆ ਬਣ ਕੇ ਤਿਆਰ ਹੋਈ ਆ। ਵਧੀਆ ਪੈਰ 'ਚ ਐਨ ਫਿੱਟ ਆ ਇਹ। ਬਹੁਤ ਬੁਣਨੀ ਬਹੁਤ ਸੌਖੇ ਤਰੀਕੇ ਨਾਲ ਬੁਣ ਹੁੰਦੀ ਹੈ ਇਹ। ਕੁਛ ਨਹੀਂ ਇਹਨੂੰ ਆਪਾਂ ਨੇ ਸੋਚਣ ਵਿਚਾਰ ਨਹੀਂ ਕਰਨਾ ਕੁਛ ਵੀ। ਜਿਹਨੂੰ ਬਿਲਕੁਲ ਮਾੜਾ ਮੋਟਾ ਪੁੱਠ ਸਿੱਧ ਆਉਂਦੀ ਆ, ਇਹ ਉਹ ਵੀ ਇਹ ਬੁਣ ਸਕਦਾ। ਜੁੱਤੀ ਬੁਣਨੀ ਬਹੁਤ ਸੌਖੀ ਆ। ਦੇਖੀਏ, ਅਣਜਾਣ ਤੋਂ ਅਣਜਾਣ ਬੁਣ ਸਕਦਾ। ਬਹੁਤ ਵਧੀਆ ਪੈਰ 'ਚ ਪਾ ਕੇ ਜਮਾਂ ਹੀ ਫਿੱਟ ਆ ਇਹ। ਇਹ ਬਿਨਾਂ ਅੰਗੂਠੇ 'ਤੇ ਬਣਾਈ ਆ ਮੈਂ, ਮਤਲਬ ਬੂਟ ਵਾਂਗੂ। ਹੁਣ ਆਪਾਂ ਇਹਨੂੰ ਬਣਾਵਾਂਗੇ, ਦੇਖੀਏ। ਇਹ ਬਣਾਉਣ ਦੇ ਵਿੱਚ ਮੈਂ ਇਹਦੇ ਅਠਤਾਲੀ ਕੁੰਡੇ ਲਏ ਨੇ। ਅਠਤਾਲੀ ਕੁੰਡੇ ਆਪਾਂ ਪਾਵਾਂਗੇ। ਪਾ ਕੇ ਮੈਂ ਤੁਹਾਨੂੰ ਕੁੰਡੇ ਹੁਣ ਆਪਾਂ ਦਿਖਾਉਂਦੇ, ਦੂਈ ਜਰਾਬ ਤੋਰਦੇ ਹਾਂ। ਆ ਦੇਖੀਏ, ਕੋਈ ਆਪਾਂ ਦੂਹਰਾ ਧਾਗਾ ਨਹੀਂ, ਇਹ ਆਪਾਂ ਸਿੰਗਲ ਧਾਗੇ ਦੀ ਬਣਾਵਾਂਗੇ। ਦੇਖੀਏ, ਸਿੰਗਲ ਧਾਗੇ ਨਾਲ ਆਪਾਂ ਬਣਾਉਣੀ ਆ ਇਹ, ਦੂਹਰਾ ਧਾਗਾ ਨਹੀਂ ਕਰਨਾ। ਆ ਦੇਖੀਏ, ਐਕਣ ਕਰਕੇ ਆਪਾਂ ਅਠਤਾਲੀ ਕੁੰਡੇ ਪਾਵਾਂਗੇ। ਐਸੇ ਤਰੀਕੇ ਨਾਲ ਆਪਾਂ ਕੁੰਡੇ ਪਾਉਣੇ ਨੇ, ਕਿਉਂ ਆਹ ਆਪਾਂ ਸਿਲਾਈ ਦੇ ਵਿੱਚ ਆਉਣ ਆਪਾਂ ਨੇ ਸਿੰਗਲ ਧਾਗਾ, ਦੂਹਰਾ ਧਾਗਾ ਨਹੀਂ ਕਰਿਆ, ਆਪਾਂ ਸਿੰਗਲ ਧਾਗੇ ਦੀ ਬਣਾਵਾਂਗੇ। ਮੈਂ ਜਾਨੂੰ ਕੁੰਡੇ ਪਾ ਲੈਂਦੀ ਹਾਂ ਇਹ, ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ। ਦੇਖੀਏ, ਕੁੰਡੇ ਆਪਣੇ ਪੈ ਗਏ, ਕੁੰਡੇ ਆਪਾਂ ਸਾਰੇ ਪਾ ਲਏ। ਹੁਣ ਇਹਨੂੰ ਆਪਾਂ ਸਿਲਾਈ ਪਾਵਾਂਗੇ, ਧਾਗਾ ਮੂਹਰੇ ਨੂੰ ਰੱਖਣਾ ਆਪਾਂ ਨੇ। ਇਹ ਤੁਹਾਡੀ ਆਪਣਾ ਹੱਥ ਵੀ ਆ, ਚਾਹੇ ਤੁਸੀਂ ਸਾਰੀਆਂ ਸਿਲਾਈਆਂ ਧਾਗਾ ਪਿੱਛੇ ਕਰਕੇ ਪਾ ਸਕਦੇ ਹੋ। ਜਾਣੀ ਮੇਰਾ ਹੱਥ ਆ, ਮੈਂ ਸਾਰੀ ਸਿਲਾਈ ਮੂਹਰੇ ਕਰਕੇ ਧਾਗਾ ਪਾਉਂਗੀ ਇਹ। ਬਸ ਐਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਆਪਾਂ ਇੱਦਾਂ ਇੱਦਾਂ ਬੁਣਨੀ ਆ। ਬਹੁਤ ਸੌਖੇ ਤਰੀਕੇ ਨਾਲ ਬੁਣਦੀ ਹੈ। ਛੋਟੇ ਬੱਚਿਆਂ ਨੂੰ ਬਣਾਉਣੀ ਹੈ ਤਾਂ ਬੜੀ, ਇਹ ਘੱਟੋ ਘੱਟ ਛੇ ਅਤੇ ਸੱਤ ਨੰਬਰ ਦੇ ਆਉਂਦੀ ਹੈ, ਬਹੁਤ ਵਧੀਆ ਪੈਰ 'ਚ। ਜੇ ਤੁਸੀਂ ਥੋੜ੍ਹੀ ਜਿਹੀ ਬੜੀ ਬਣਾਉਣੀ ਆ ਤਾਂ ਇਹ ਆਪਾਂ ਕੁੰਡੇ ਹੋਰ ਦੋ ਚਾਰ ਵਧਾ ਸਕਦੇ ਹਾਂ। ਜੇ ਆਪਾਂ ਨੇ ਹੋਰ ਘੱਟ ਬਣਾਉਣੀ ਆ ਤਾਂ ਆਪਾਂ ਕੁੰਡੇ ਘਟਾ ਵੀ ਸਕਦੇ ਹਾਂ, ਪਰ ਬਣਨੀ ਇਸੇ ਤਰੀਕੇ ਨਾਲ। ਜਮਾਂ ਹੀ ਸੌਖਾ ਇਹ ਬੁਣਨੀ, ਬਹੁਤ ਵਧੀਆ ਬੁਣ ਕੇ ਤਿਆਰ ਹੁੰਦੀ ਹੈ।
ਸਾਰੀ ਉਲਟੇ ਸਿੱਧੇ ਦੀ ਸਿਲਾਈਆਂ ਪੈਣੀਆਂ ਨੇ, ਕੋਈ ਇਹ 'ਚ ਡਿਜ਼ਾਈਨ ਨਹੀਂ, ਕੋਈ ਕੁਛ ਨਹੀਂ ਕਰਨਾ ਆਪਾਂ ਨੇ। ਇੱਕ ਸਿਲਾਈ ਆਪਣੀ ਪੈ ਗਈ। ਦੇਖੀਏ, ਜਿਹੜਾ ਇਹ ਆਹ ਵਾਲਾ ਆਪਣਾ ਕੁੰਡਾ ਨਾ, ਇਹ ਬਹੁਤ ਆਪਾਂ ਜਦ ਸਿਲਾਈ ਲਾਉਂਦੇ ਹਾਂ, ਬਹੁਤ ਵਧੀਆ ਚੈਨ ਬਣ ਜਾਂਦੀ ਹੈ। ਇਹਨੂੰ ਕੁੰਡੇ ਨੂੰ ਆਪਾਂ ਉਤਾਰ ਕੇ ਬਣਾਵਾਂਗੇ, ਧਾਗਾ ਮੂਹਰੇ ਕਰਕੇ ਐਂ ਕੁੰਡਾ ਉਤਾਰਾਂਗੇ। ਸਾਰੀ ਸਿਲਾਈ ਆਪਣੀ ਇੱਕ ਨੇ ਉਲਟੀ ਓ ਮੈਂ ਪਹਿਲਾਂ ਪਾਈ ਆ, ਉਲਟੀ ਓ ਸਿਲਾਈ ਆਹ ਪੈਣੀ ਆ, ਆਉਂਦੀ ਵੀ ਸਿਲਾਈ ਉਲਟੀ, ਸਾਰੀ ਸਿਲਾਈਆਂ ਉਲਟੀ ਹੀ ਪੈਣੀਆਂ ਨੇ। ਇਹ ਆਪਾਂ ਪਾਵਾਂਗੇ, ਸੱਤ ਲਾਈਨਾਂ ਪਾਉਣੀਆਂ ਨੇ, ਮਤਲਬ ਸੱਤ ਲਾਈਨਾਂ ਬਣਾਵਾਂਗੇ। ਤੁਹਾਨੂੰ ਮੈਂ ਦਿਖਾਉਂਦੀ ਹਾਂ ਬਣਾ ਕੇ। ਇਹਦਾ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ, ਇੱਕ ਉਲਟਾ ਇੱਕ ਸਿੱਧੇ ਦਾ ਬਾਰਡਰ ਬਣਾ ਸਕਦੇ ਹਾਂ, ਆਪਾਂ ਦੋ ਦਾ ਬਣਾ ਸਕਦੇ ਹਾਂ, ਇਹ ਆਪਣੀ ਮਰਜ਼ੀ ਆ। ਜਾਣੀ ਮੈਂ ਉਲਟੀਆਂ ਉਲਟੀਆਂ ਵੱਟਾਂ ਜਿਹੀਆਂ ਬਣਾਈਆਂ ਲਾਈਨਾਂ ਹੀ। ਸਿਲਾਈ ਆਪਣੀ ਪੈ ਗਈ। ਦੇਖੀਏ, ਹੁਣ ਆਪਾਂ ਆ ਗਏ ਤੀਜੀ ਸਿਲਾਈ ਨੂੰ। ਆ ਦੇਖੀਏ, ਇੱਧਰ ਆਪਣੀ ਵੱਟਾਂ ਪੈ ਗਈਆਂ। ਆਹ ਸਿਲਾਈ ਤੇ ਜਿਹੜੀ ਇਹ ਤਾਂ ਆਪਾਂ ਗਿਣਨੀ ਸਿਲਾਈ ਪਾਈ ਆ ਆਪਣੀ, ਇੱਕ ਵੱਟ ਆਹ ਪੈ ਗਈ। ਹੁਣ ਆਪਾਂ ਦੂਜੀ ਵੱਟ ਇੱਧਰ ਆਵਾਂਗੇ, ਇੱਕ ਵੱਟ ਇੱਧਰ ਪਹਿਲਾਂ ਪੈ ਗਈ। ਇਹ ਬਸ ਇੱਕਣੇ ਆਪਾਂ ਉਲਟੇ ਸਿੱਧੇ ਦੀਆਂ ਵੱਟਾਂ, ਆਹ ਕੁੰਡਾ ਜ਼ਰੂਰ ਕੱਢਣਾ। ਇਹ ਕੁੰਡਾ ਕੱਢ ਕੇ ਐਂ ਧਾਗਾ ਮੂਹਰੇ ਕਰਕੇ ਇਹ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਕਰਨੀ ਆ। ਦੇਖੀਏ, ਇਹ ਆਪਾਂ ਉਲਟੀਆਂ ਸਿਲਾਈਆਂ ਆਹ ਦੇਖੀਏ, ਇਹ ਆਪਣੇ ਸੱਤ ਨੇ ਪਾਈਆਂ ਹੋਈਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਸੱਤ ਲਾਈਨਾਂ ਪਾਈਆਂ ਨੇ। ਮੈਂ ਤੁਹਾਨੂੰ ਸਾਰੀ ਸਿਲਾਈ ਆਪਾਂ ਨੇ ਇੱਕਣੇ ਉਲਟੀ ਉਲਟੀ ਓ ਪਾਉਣੀ ਆ। ਇਹ ਜਾਂ ਸੱਤ ਲਾਈਨਾਂ ਹੋ ਜਾਣਗੀਆਂ ਨਾ, ਚੌਦਾਂ ਸਿਲਾਈਆਂ ਪੈਣੀਆਂ ਨੇ, ਸੱਤ ਉੱਧਰ ਸੱਤ ਉੱਧਰ। ਆ ਦੇਖੀਏ, ਸਾਰੀ ਸਿਲਾਈਆਂ ਇੱਕਣੇ ਪਾਉਣੀਆਂ ਨੇ। ਸੱਤ ਸਿਲਾਈਆਂ ਜਾਂ ਆਪਣੇ ਪੈ ਗਈਆਂ, ਇਹ ਮਤਲਬ ਵੱਟਾਂ ਪੈ ਗਈਆਂ, ਫੇਰ ਮੈਂ ਤੁਹਾਨੂੰ ਦਿਖਾਉਣੀ ਆ ਵੀ ਉੱਤੇ ਕੀ ਕਰਨਾ। ਜਾਂ ਤੁੱਕਰ ਲਈ ਮੈਂ ਬੁਣ ਲੈਂਦੀ ਹਾਂ, ਇਹ ਵੱਟਾਂ ਪਾ ਲੈਂਦੀ ਹਾਂ। ਕੋਈ ਸੱਤ ਲਾਈਨਾਂ ਆਪਣੀਆਂ ਪੈ ਗਈਆਂ।
ਸੱਤ ਲਾਈਨਾਂ ਪਾ ਕੇ ਹੁਣ ਆਪਾਂ ਇਹਨੂੰ ਕੀ ਕਰਾਂਗੇ? ਆਪਾਂ ਨਾ ਹੁਣ ਪਹਿਲਾਂ ਤਾਂ ਇਹ ਉਲਟੇ ਸਿੱਧੇ ਸੱਤ ਇੱਧਰ ਹੋ ਗਈਆਂ, ਸੱਤ ਇਹ ਲਾਈਨਾਂ, ਸੱਤੇ ਆਪਾਂ ਨੇ ਇੱਧਰ ਬਣਾ ਲਈਆਂ ਇਹ ਵੱਟਾਂ ਜੀਆਂ। ਅਤੇ ਹੁਣ ਇਹਨੂੰ ਆਪਾਂ ਕੀ ਕਰਨਾ? ਇਹ ਨਾ ਕੁੰਡਾ ਇੱਕੜੇ ਆਪਾਂ ਕੱਢਣਾ। ਹੁਣ ਇਹ ਸਿਲਾਈ ਪਹਿਲਾਂ ਮੂਹਰੇ ਨੂੰ ਪਾਉਣ ਤੇ ਹੁਣ ਇਹ ਸਿੱਧੀ ਸਿੱਧੀ ਬੁਣਨੀ, ਬਸ ਉਲਟੇ ਸਿੱਧੇ ਦੀ ਹੈ ਸਾਰੀ ਸਿਲਾਈਆਂ ਜਿੰਨੀਆਂ ਵੀ ਹੈਗੀਆਂ ਇਹ ਆਪਾਂ ਬੁਣਨੀਆਂ। ਇਹ ਆਪਾਂ ਉਲਟੇ ਸਿੱਧੇ ਦੀ ਸਿਲਾਈ ਬੁਣਨੀ ਆ ਘੱਟੋ ਘੱਟ ਪੰਜ ਇੰਚ ਦੇ ਗੇੜ, ਸਿੱਧੀਆਂ ਸਿੱਧੀਆਂ ਸਿਲਾਈਆਂ ਪੰਜ ਇੰਚ ਦੇ ਗੇੜ ਆਪਾਂ ਬਣਾਉਣੀਆਂ ਨੇ। ਪਹਿਲਾਂ ਆਪਾਂ ਉਲਟੀਆਂ ਉਲਟੀਆਂ ਵੱਟਾਂ ਪਾ ਲਈਆਂ, ਫਿਰ ਹੁਣ ਆਪਾਂ ਸਾਫ਼ ਹੀ ਬੁਣਨਾ, ਸਿੱਧਾ ਪੁੱਠਾ ਹੀ ਬੁਣਨਾ। ਇੱਕ ਸਿਲਾਈ ਮੂਹਰੇ ਨੂੰ, ਇੱਕ ਸਿਲਾਈ ਬੈਕ ਸਾਈਡ ਪਿੱਛੇ ਨੂੰ, ਇੱਕ ਉਲਟੀ ਇੱਕ ਸਿੱਧੀ। ਹੁਣ ਆਹ ਸਿੱਧੀ ਸਿਲਾਈ ਹੈ, ਇੱਕ ਆਪਾਂ ਪਾਵਾਂਗੇ ਆਉਂਦੀ ਸਿਲਾਈ ਉਲਟੀ। ਬਸ ਇਸੇ ਤਰ੍ਹਾਂ ਆਪਾਂ ਨੇ ਪੰਜ ਇੰਚ ਦਾ ਗੇੜ ਆਪਾਂ ਬੁਣ ਲੈਣਾ। ਸਿਲਾਈ ਪੈ ਗਈ। ਆ ਦੇਖੀਏ, ਸਿਲਾਈ ਆਪਣੀ ਪੈ ਗਈ। ਹੁਣ ਇਹ ਪਹਿਲਾਂ ਆਪਾਂ ਸਿੱਧੀ ਓ ਪਾਈ ਤੀ, ਹੁਣ ਇਹਨੂੰ ਪਾਵਾਂਗੇ ਆਪਾਂ ਸਾਰੀ ਉਲਟੀ ਸਿਲਾਈ। ਦੇਖੀਏ, ਆਹ ਸਾਰੀ ਸਿਲਾਈ ਉਲਟੀ ਪੈਣੀ ਆ, ਇੱਕ ਉਲਟੀ ਇੱਕ ਸਿੱਧੀ। ਇਸੇ ਤਰ੍ਹਾਂ ਆਪਾਂ ਬੁਣਦੇ ਬੁਣਦੇ ਪੰਜ ਇੰਚ ਬੁਣਾਂਗੇ। ਦੇਖੀਏ, ਉਲਟੀ ਸਿਲਾਈ ਆਪਣੀ ਪੈ ਗਈ। ਹੁਣ ਆ ਗਈ ਆਪਾਂ ਫੇਰ ਸਿੱਧੀ ਸਿਲਾਈ ਨੂੰ। ਆ ਦੇਖੀਏ, ਇੱਕਣ ਆਪਾਂ ਨੇ ਸਿੱਧ ਸਿੱਧੇ ਸਿੱਧ ਕਰਨੀ ਆ। ਹੁਣ ਆਪਣੀ ਉਲਟੀ ਸਿਲਾਈ ਦੀ ਆਹ ਸਿਲਾਈ ਆ ਗਈ ਆਪਣੀ ਸਿੱਧੀ। ਬਸ ਇਸੇ ਤਰ੍ਹਾਂ ਮੈਂ ਤੁਹਾਨੂੰ ਕਰਕੇ ਜ਼ਿਆਦਾ ਪੰਜ ਇੰਚ ਹੋ ਜੂ ਨਾ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਵਾਲੀ ਆਪਾਂ ਬੁਣਨੀ ਹੈ ਨਾ, ਇਹ ਆਪਣੇ ਵੱਟਾਂ ਨੇ, ਇਹ ਵਾਲਾ ਆਪਾਂ ਬੁਣਨਾ ਸਿੱਧਾ ਸਿੱਧਾ। ਜਦ ਨੂੰ ਮੈਂ ਤੁਹਾਨੂੰ ਪੰਜ ਇੰਚ ਕਰਕੇ ਫਿਰ ਮੈਂ ਦਿਖਾਉਂਦੀ ਹਾਂ। ਇਹ ਪੰਜ ਇੰਚ ਕਿਹਾ ਤੀ ਮੈਂ ਬਣਾਉਣਾ, ਆਪਾਂ ਪੰਜ ਇੰਚ ਆਪਣਾ ਪੂਰਾ ਬੁਣ ਕੇ ਤਿਆਰ ਹੋ ਗਿਆ ਇਹ। ਅਤੇ ਹੁਣ ਇਹਨੂੰ ਆਪਾਂ ਕੀ ਕਰਾਂਗੇ? ਦੇਖੀਏ, ਹੁਣ ਆਪਾਂ ਉਲਟੀਆਂ ਉਲਟੀਆਂ ਲਾਈਨਾਂ ਪਾਵਾਂਗੇ। ਦੇਖੀਏ ਲਾਈਨਾਂ ਜਿਹੜੀਆਂ ਆਪਾਂ ਨੇ ਐ ਪਾਈਆਂ ਨੇ, ਇਹ ਮੈਂ ਸੱਤ ਲਾਈਨਾਂ ਪਾਈਆਂ ਨੇ। ਦੇਖੀਏ, ਇੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਹ ਸੱਤ ਲਾਈਨਾਂ ਨੇ। ਹੁਣ ਆਪਾਂ ਐਸੇ ਤਰ੍ਹਾਂ ਨਾ ਇਹ ਪਹਿਲਾਂ ਪੰਜ ਇੰਚ ਆਪਾਂ ਸਿੱਧਾ ਬੁਣ ਲਿਆ, ਹੁਣ ਆਪਾਂ ਨੇ ਇਹਨੂੰ ਲਾਈਨਾਂ ਹੀ ਪਾਉਣੀਆਂ ਨੇ। ਸੱਤ ਲਾਈਨਾਂ ਆਪਾਂ ਉੱਪਰ ਇਹ ਪਾਵਾਂਗੇ। ਹੋਰ ਆਪਾਂ ਨੇ ਇਹਨੂੰ ਕੁਛ ਨਹੀਂ ਕਰਨਾ, ਬਹੁਤ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਟਰਾਈ ਮਾਰਿਓ ਆਪਣੇ ਬੱਚਿਆਂ ਖਾਤਰ ਚਾਹੇ ਬੜਿਆਂ ਖਾਤਰ। ਜਿੰਨੇ ਦੇਖੀਏ ਇਹ ਮੈਂ ਚੁਤਾਲੀ ਕੁੰਡੇ ਪਾਏ ਸੀਗੇ। ਜੇ ਆਪਾਂ ਨੇ ਇਹ ਪੰਜ ਤੋਂ ਛੇ ਨੰਬਰ ਤੋਂ ਕਰਾਉਂਦੀ ਆ, ਜੇ ਆਪਾਂ ਨੇ ਥੋੜ੍ਹੀ ਬੜੀ ਬਣਾਉਣੀ ਆ ਤਾਂ ਆਪਾਂ ਦੋ ਚਾਰ ਕੁੰਡੇ ਵਧਾ ਵੀ ਸਕਦੇ ਹਾਂ। ਜੇ ਆਪਾਂ ਛੋਟੀ ਬਣਾਉਣੀ ਆ, ਇਹਦੇ ਨਾਲ ਛੋਟੇ ਆਪਾਂ ਥੋੜ੍ਹੇ ਜਿਹੇ ਘਟਾ ਕੁੰਡੇ ਘਟਾ ਸਕਦੇ ਹਾਂ। ਬਸ ਇਹ ਕੁੰਡਿਆਂ ਦਾ ਹੀ ਫਰਕ ਰਹੂਗਾ। ਚਾਰ ਕੁੰਡੇ ਵਧਾ ਲਓ, ਚਾਰ ਕੁੰਡੇ ਘਟਾ ਲਓ ਅਤੇ ਉਹ ਇੰਚ ਦਾ ਫਰਕ ਪੈ ਜਾਂਦਾ। ਨਹੀਂ, ਬਹੁਤ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਆ। ਕੁਛ ਨਹੀਂ ਕਰਨਾ, ਕੋਈ ਵਧਾਉਣਾ ਨਹੀਂ, ਘਟਾਉਣਾ ਨਹੀਂ ਕੁੰਡਾ ਇਹਦੇ ਵਿੱਚ। ਸਿੱਧੀਆਂ ਸਿੱਧੀਆਂ ਸਿਲਾਈਆਂ ਨੇ, ਇਹ ਉਲਟੇ ਸਿੱਧੇ ਦੀਆਂ ਪੈਣੀਆਂ ਨੇ। ਇਹ ਇਹ ਸਿਲਾਈਆਂ ਸਾਰੀਆਂ ਉਲਟੀਆਂ ਪੈਣੀਆਂ ਨੇ, ਵਿਚਾਲੇ ਆਪਾਂ ਨੇ ਉਲਟੇ ਸਿੱਧੇ ਦੀ ਪਾਈ ਹੈ ਸਿਲਾਈ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ, ਦੱਸਣ ਦਾ ਤਰੀਕਾ ਵਧੀਆ ਲੱਗਿਆ, ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੈਂ ਹੋਰ ਵੀ ਅੱਗੇ ਨੂੰ ਵਧੀਆ ਵਧੀਆ ਲੈ ਕੇ ਆਵਾਂ। ਬਸ ਐਸੇ ਆ ਦੇਖੋ, ਸਾਰੀ ਸਿਲਾਈਆਂ ਆਪਣੀਆਂ ਉਲਟੀਆਂ ਉਲਟੀਆਂ ਪੈਣੀਆਂ ਨੇ। ਸੱਤ ਸਿਲਾਈਆਂ ਪਾਉਣੀਆਂ ਨੇ ਆਪਾਂ ਨੇ, ਸਿਲਾਈਆਂ ਚੌਦਾਂ ਬਣ ਜਾਣੀਆਂ ਨੇ। ਆਪਾਂ ਲਾਈਨਾਂ ਪਾਉਣੀਆਂ ਨੇ ਸੱਤ, ਸੱਤੇ ਲਾਈਨਾਂ। ਦੇਖੀ ਇੱਕ ਬਣ ਗਈ, ਆਹ ਉਲਟੀ ਆ ਗਈ। ਬਸ ਐਸੇ ਤਰੀਕੇ ਨਾਲ ਧਾਗਾ ਆਪਾਂ ਨੇ ਮੂਹਰੇ ਹੀ ਰੱਖਣਾ। ਸਿਲਾਈ ਆਪਣੀ ਉਲਟੀ ਵੀ ਪੈ ਗਈ। ਦੇਖੀਏ ਇੱਕ ਸਿਲਾਈ, ਦੋ ਸਿਲਾਈਆਂ ਪੈ ਗਈਆਂ, ਇੱਕ ਇੱਧਰਲੇ ਪਾਸੇ ਵੱਟ ਬਣ ਗਈ, ਇੱਕ ਇੱਧਰਲੇ ਸਾਈਡ ਬਣ ਗਈ। ਬਸ ਇਹੀ ਤਰ੍ਹਾਂ ਆਪਾਂ ਨੇ ਉਲਟੀਆਂ ਉਲਟੀਆਂ ਸਾਰੀਆਂ ਸਿਲਾਈਆਂ ਪਾਉਣੀਆਂ ਨੇ, ਇਸੇ ਤਰ੍ਹਾਂ ਜਿਵੇਂ ਮੈਂ ਬਣਾਉਣੀ ਆ। ਦੇਖੀਏ ਮੈਂ ਤੁਹਾਨੂੰ ਜਦ ਇਹ ਸੱਤ ਲਾਈਨਾਂ ਪੈ ਜਾਣਗੀਆਂ ਫਿਰ ਤੁਹਾਨੂੰ ਮੈਂ ਦਿਖਾਉਣੀ ਆ ਜੀ।
ਦੇਖੀਏ, ਸੱਤ ਵੱਟਾਂ ਆਪਣੀਆਂ ਪੈ ਗਈਆਂ, ਇਹ ਲਾਈਨਾਂ ਸੱਤ ਹੋ ਗਈਆਂ। ਚੌਦਾਂ ਸਿਲਾਈਆਂ ਪਾਈਆਂ ਨੇ ਆਪਾਂ ਨੇ, ਸੱਤ ਇੱਧਰ, ਸੱਤ ਇੱਧਰ। ਆ ਦੇਖੀਏ, ਹੁਣ ਇਹਨੂੰ ਆਪਾਂ ਸੱਤੇ ਇਹਨੇ, ਸੱਤੇ ਇਹਨੇ, ਪੰਜ ਇੰਚ ਆਪਾਂ ਵਿਚਾਲੇ ਕਰਿਆ। ਹੁਣ ਇਹਨੂੰ ਮੈਂ ਕੀ ਕਰੂੰਗੀ, ਆਪਾਂ ਇਹਨੂੰ ਬੰਦ ਕਰ ਦਾਂਗੇ। ਦੇਖੀਏ, ਚਾਹੇ ਤਾਂ ਆਪਾਂ ਦੋ ਕੁੰਡੇ, ਚਾਹੇ ਤਾਂ ਆਪਾਂ ਇੱਦਾਂ ਬੁਣ ਕੇ, ਤੁਹਾਨੂੰ ਮੈਂ ਦਿਖਾਉਂਦੀ ਹਾਂ, ਐਂ ਬੁਣ ਕੇ ਆਪਾਂ ਉੱਤੇ ਜੇ ਕੁੰਡਾ ਟਪਾ ਕੇ ਇਹਨੂੰ ਐਂ ਵੀ ਬੰਦ ਕਰ ਸਕਦੇ ਹਾਂ, ਠੀਕ ਹੈ। ਅਤੇ ਬਾਕੀ ਆਪਾਂ ਇਹ ਦੋ ਦਾ ਇੱਕ ਵੀ ਕਰ ਸਕਦੇ ਹਾਂ। ਦੋ ਕੁੰਡੇ ਬੰਦ ਕਰਾਂਗੇ ਇੱਕਣ, ਫਿਰ ਕੁੰਡਾ ਉਹਦੇ ਵਿੱਚ ਪਾਵਾਂਗੇ, ਦੋ ਦਾ ਇੱਕ ਕਰਾਂਗੇ। ਦੇਖੀਏ, ਇਹ ਬਹੁਤਾ ਟਾਈਟ ਨਹੀਂ ਕਰਨੇ ਆਪਾਂ ਬੰਦ ਨੇ ਜਿਹੜੇ, ਇਹ ਢਿੱਲੇ ਢਿੱਲੇ ਕਰਨੇ ਨੇ। ਦੇਖੀਏ, ਟਾਈਟ ਨਹੀਂ ਇਹ ਕੁੰਡਾ ਬਿਲਕੁਲ ਵੀ ਆਪਾਂ ਨੇ ਕਰਨਾ, ਇਹ ਨਾ ਬਹੁਤਾ ਵੀ ਨਹੀਂ ਢਿੱਲਾ ਵੀ ਨਹੀਂ ਕਰਨਾ, ਨਾ ਇਹ ਟਾਈਟ ਕਰਨਾ। ਇਸੇ ਤਰ੍ਹਾਂ ਬੰਦ ਕਰਕੇ ਮੈਂ ਤੈਨੂੰ ਦਿਖਾਉਂਦੀ ਹਾਂ ਇਹ। ਦੇਖੀਏ, ਹੁਣ ਆਪਾਂ ਇਹਦੀ ਕਰਾਂਗੇ ਸਿਲਾਈ, ਹੈ ਨਾ। ਇਹ ਬਣ ਕੇ ਤਿਆਰ ਹੋ ਗਈ। ਇਹ ਦੇਖੀਏ, ਇਹ ਸਿੱਧੀ ਪਈ ਆ, ਇਹਨੂੰ ਆਪਾਂ ਐਸੇ ਤਰ੍ਹਾਂ ਚੱਕਣੀ ਆ, ਐਸੇ ਤਰ੍ਹਾਂ ਐਸੇ ਤਰ੍ਹਾਂ ਆਪਾਂ ਇਹਦੀ ਇੱਥੋਂ ਸਿਲਾਈ ਕਰਨੀ ਆ, ਇੱਧਰਲੀ ਸਾਈਡ। ਤੇ ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਦੇਖੀਏ ਦੇਖੀਏ ਆਪਾਂ ਕਿਹੜੇ ਤਰੀਕੇ ਨਾਲ ਕੁੰਡੇ ਚੱਕਣੇ ਨੇ ਇਹ। ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ, ਇਹ ਐਸੇ ਤਰ੍ਹਾਂ ਆਪਾਂ ਇਹਨੂੰ ਨਾਲ ਮਿਲਾਵਾਂਗੇ। ਦੇਖੀਏ, ਦੇਖੀਏ, ਇਹਨੂੰ ਆਪਾਂ ਆਏਂ ਆਏਂ ਪਾ ਕੇ ਨਾ ਇੱਦਾਂ ਜਿਹੜੀ ਆਪਣੀ ਚੈਨ ਬਣਾਈ ਆ, ਇਹ ਚੋਂ ਇਕੱਲੇ ਇਕੱਲੇ ਕੁੰਡੇ ਦੇ ਚੈਨ ਚੋਂ ਆਪਾਂ ਇਸ ਤਰ੍ਹਾਂ ਕੁੰਡੇ ਚੱਕਾਂਗੇ, ਸਾਰੇ ਕੁੰਡੇ। ਦੇਖੀਏ, ਇਸੇ ਤਰ੍ਹਾਂ ਕੁੰਡੇ ਆਪਾਂ ਚੱਕਦੇ ਜਾਣਾ।
ਕੱਲੇ ਚੈਨ ਚੈਨ ਵਾਲਾ ਆਪਾਂ ਨੇ ਕੁੰਡਾ ਚੱਕਣਾ। ਦੇਖੀਏ, ਆ ਚੈਨ ਚੈਨ ਵਾਲਾ ਕੁੰਡਾ ਚੱਕਣਾ। ਦੇਖੀਏ, ਇਹਨੂੰ ਆਪਾਂ ਕੁੰਡੇ ਨੂੰ ਜਮਾਂ ਹੀ ਜਮਾਂ ਕੁੰਡੇ ਨੂੰ ਆਪਾਂ ਖਿੱਚ ਲਵਾਂਗੇ। ਦੇਖੀਏ, ਇਹ ਆਪਾਂ ਦੋਨਾਂ ਸਾਈਡਾਂ ਵਾਲੇ ਜਿਹੜੀ ਆਪਾਂ ਨੇ ਗੱਠ ਮਾਰੀ ਹੈ ਨਾ, ਇਹ ਸਾਰੇ ਆਪਾਂ ਕੁੰਡੇ ਖਿੱਚਣੇ ਨੇ। ਜਿਹੜਾ ਧਾਗਾ ਆਪਣਾ ਵਾਧੂ ਆ, ਇਹਦੇ ਨਾਲ ਆਪਾਂ ਥੋੜ੍ਹੀ ਜਿਹੀ ਗੱਠ ਜਿਹੀ ਮਾਰ ਦਾਂਗੇ, ਕੁੰਡਾ ਆਪਣਾ ਹਿੱਲੇ ਨਾ। ਦੇਖੀਏ, ਆਪਾਂ ਨੇ ਇਹਦੀ ਇੱਥੇ ਤੱਕ ਆਪਾਂ ਸਿਲਾਈ ਕਰਨੀ ਆ। ਚਾਰ ਇੰਚ ਦੇ ਆਪਾਂ ਆ ਦੇਖੀਏ, ਮੈਂ ਤੁਹਾਨੂੰ ਦੱਸਦੀ ਹਾਂ, ਸਾਢੇ ਚਾਰ ਇੰਚ ਆ, ਸਾਢੇ ਚਾਰ ਇੰਚ ਪੂਰੀ ਆ, ਸਾਢੇ ਚਾਰ ਇੰਚ ਆਪਾਂ ਇਹਦੀ ਸਿਲਾਈ ਕਰਾਂਗੇ। ਇੱਥੋਂ ਲਵਾਂਗੇ ਇੱਥੇ ਤੱਕ। ਦੇਖੀਏ, ਆਪਾਂ ਇਹਦੀ ਇੱਥੇ ਤੱਕ ਸਿਲਾਈ ਕਰਨੀ ਆ, ਇਹਨੂੰ ਐ ਨਾਲ ਮਿਲਾ ਕੇ। ਆਹ ਦੇਖੀਏ, ਸਿਲਾਈ ਤਾਂ ਆਪਾਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ, ਸਿਲਾਈ ਦੀ ਕੋਈ ਗੱਲ ਨਹੀਂ ਹੈਗੀ। ਚਾਹੇ ਆਪਾਂ ਦੇਖੀਏ ਐਕਣ ਕੁੰਡਾ ਪਾਈਏ, ਹੈ ਨਾ, ਆਪਾਂ ਦੋਨਾਂ ਸਾਈਡਾਂ।
ਆ ਦੇਖੀਏ, ਇਹ ਕੁੰਡਾ ਆਪਾਂ ਇੱਧਰੋਂ, ਇੱਕ ਕੁੰਡਾ ਆਪਾਂ ਇੱਧਰੋਂ। ਦੇਖੀਏ, ਸਿਲਾਈ ਆਪਾਂ ਜਿਹੜੇ ਤਰੀਕੇ ਨਾਲ ਮਰਜ਼ੀ ਕਰ ਸਕਦੇ ਹਾਂ। ਦੇਖੀਏ, ਇੱਥੋਂ ਕੁੰਡਾ ਕੱਢਾਂਗੇ, ਇੱਧਰਲਾ ਕੁੰਡਾ ਚੱਕਾਂਗੇ, ਇੱਧਰੋਂ ਲਵਾਂਗੇ, ਇੱਧਰੋਂ ਚੱਕਾਂਗੇ। ਚਾਹੇ ਇਹਨੂੰ ਆਪਾਂ ਦੋਏ ਲੜੀਆਂ ਐਨ ਚੰਗੀ ਤਰ੍ਹਾਂ ਫੜ ਕੇ, ਚਾਹੇ ਇਹਨੂੰ ਆਪਾਂ ਦੇਖੀਏ ਇਕੱਲੇ ਇਕੱਲੇ ਚੈਨ ਵਾਲਾ ਕੁੰਡਾ ਚੱਕਣਾ, ਇਹ ਆਪਣੀ ਆਹ ਵੀ ਸਿਲਾਈ ਹੁੰਦੀ ਆ। ਦੇਖੀਏ ਲੈ, ਇੱਥੇ ਤੱਕ ਆਪਾਂ ਕਰ ਲਈ ਚਾਰ ਇੰਚ ਸਿਲਾਈ। ਹੁਣ ਆਪਾਂ ਨਾ ਇੱਧਰੋਂ ਹੁਣ ਕੀ ਕਰੂੰ ਮੈਂ, ਆਹ ਸਿਲਾਈ ਆਪਾਂ ਨੇ ਬੈਕ ਸਾਈਡ ਵਾਲੀ ਕਰਨੀ ਆ। ਇਹ ਇੱਥੋਂ ਧਰ ਕੇ ਇੱਥੇ ਤੱਕ ਇਹ ਆਪਣੀ ਹੋ ਗਈ ਜੁੱਤੀ ਬਣ ਕੇ ਆਪਣੀ ਹੋ ਗਈ ਤਿਆਰ। ਦੇਖੀਏ ਜਿਹੜੀ ਮੈਂ ਸਿਲਾਈ ਕਰੀ ਆ, ਦੇਖੀਏ ਪੂਰੀ ਲਾਈਨ ਦੇ ਵਿੱਚ ਵਿੱਚ ਆ, ਕੁਛ ਵੀ ਲਾਈਨ ਦੇ ਨਾਲ ਉੱਕਣ ਬਰਾਬਰ ਆ, ਪਤਾ ਵੀ ਨਹੀਂ ਲੱਗਦਾ ਵੀ ਸਿਲਾਈ ਕਿੱਥੇ ਹੋਈ ਹੋਈ ਆ। ਦੇਖੋ, ਪਤਾ ਲੱਗਦਾ ਸਿਲਾਈ ਦਾ, ਜਿਵੇਂ ਲਾਈਨਾਂ ਨੇ ਇਹ ਬਣਾਈ ਹੋਈਆਂ, ਉੱਕਣੇ ਲਾਈਨਾਂ ਦੇ ਵਿੱਚ ਸਿਲਾਈ ਆਈ ਹੈ, ਕਿਤੇ ਧਾਗਾ ਨਹੀਂ ਦਿਸਦਾ ਸਿਲਾਈ ਦਾ। ਦੇਖੀਏ, ਜੁੱਤੀ ਬਣ ਕੇ ਆਪਣੀ ਤਿਆਰ ਹੋ ਗਈ। ਜੇ ਤੁਹਾਨੂੰ ਇਹ ਵੀਡੀਓ ਮੇਰੀ ਵਧੀਆ ਲੱਗੀ, ਦੱਸਣ ਦਾ ਤਰੀਕਾ ਵਧੀਆ ਲੱਗਿਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਤੁਸੀਂ ਸਬਸਕ੍ਰਾਈਬ ਨਹੀਂ ਕਰਿਆ ਤਾਂ ਉਹ ਵੀ ਕਰ ਲਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।